ਖੂਨਦਾਨ ਕੈਂਪ ਲੱਗਿਆ ਹੈ 14ਵਾਂ ਖੂਨਦਾਨ ਕੈਂਪ ਹੈ। ਔਰ ਸਿੰਘ ਸਬਾਦੋਂ ਪਹਿਲਾ ਲਾਉਂਦੇ ਆ ਤੁਹਾਨੂੰ ਧੰਨ ਬਾਬਾ ਜੋਰਾਵਰ ਤੰਤਨ ਬਾਬਾ ਫਟੇ ਸਿਗਤ ਮਾਤਾ ਗੁਦਰ ਕਾ ਨੂੰ ਸਮਰਪਿਤ ਜਿਹੜਾ ਕੈਂਪ ਲੱਗਦਾ ਖੂਨਦਾਨ ਕੈਂਪ। ਤੁਸੀਂ ਦੇਖਦੇ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਵੀਰ ਨੇ ਲੋਕ ਨੇ ਖੂਨਦਾਨ ਕਰ ਰਹੇ ਨੇ। ਇਵਨ ਇੱਥੇ ਮੈਂ ਦੇਖਿਆ ਕੈਸਸ ਸਾਹਿਬ ਤੇ ਐਸਪੀ ਸਾਹਿਬ ਵੀ ਡਿਜੇਸ ਵਾਲੇ ਉਹ ਵੀ ਖੂਨਦਾਨ ਕਰ ਰਹੇ ਆ। ਸੋ ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਮਾਡਰਨ ਵੈਲੀ ਸਾਡਾ ਜਿਹੜਾ ਖੂਨਦਾਨ ਕੈਂਪ ਹੈ ਇਹ ਇੱਕ ਲੋਕਾਂ ਨੂੰ ਉਦਾਹਰਨ ਵੀ ਹੈ ਕਿ ਕਿਵੇਂ ਅਸੀਂ ਸਮਾਜ ਸੇਵਾ ਕਰ ਸਕਦੇ ਆ ਸੋ ਮੈਂ ਧੰਨਵਾਦ ਕਰਦਾ ਸਾਡੇ ਪ੍ਰਬੰਧਕ ਵੀਰਾਂ ਦਾ ਹੈਪੀ ਬਾਈ ਦੇ ਤੇਜੀ ਬਾਈ ਦਾ ਤੇ ਸਾਰੇ ਸਾਥੀਆਂ ਦਾ ਜਿਹੜੇ 400 ਦੇ ਕਰੀਬ ਯੂਨਟਾਂ ਜੋ ਹੋਣਗੇ ਪਿਛਲੀ ਵਾਰ 380 ਯੂਨਟ ਸੀ ਸੋ ਇਹ ਜਿਹੜਾ ਖੂਨਦਾਨ ਹੁੰਦਾ ਇਹਦੇ ਨਾਲ ਲੋਕਾਂ ਦੀ ਜਾਨ ਬਚਦੀ ਹੈ ਇਹਦੇ ਨਾਲ ਜਰਸੀ ਦੇਖਦੇ ਆ ਕਿ ਲੋੜ ਪੈਂਦੀ ਹੈ ਤਾਂ ਇੱਕ ਤਰ੍ਹਾਂ ਦੀ ਜ਼ਿੰਦਗੀ ਦੁਆਰਾ ਦੇਣ ਵਾਲੀ ਗੱਲ ਹੁੰਦੀ ਹੈ ਸੋ ਖੂਨਦਾਨ ਹੈ ਸਭ ਦਾ ਬਹੁਤ ਵਧੀਆ ਜਿਹੜਾ ਉਪਰਾਲਾ ਮਾਡਰਨ ਵੈਲੀ ਵਾਲੇ ਸਾਡੇ ਭਰਾਵਾਂ ਦਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਸਿੰਘ ਸਭਾ ਨੂੰ ਮੁੱਖ ਰੱਖਦੇ ਹੋਏ ਸ਼ਹੀਦਾਂ ਦਾ ਮਹਾਨ ਥਾਂ ਇਹ ਇਹ ਜਿਹੜੀ ਸੇਵਾ ਹੈ ਇਹ ਸਭ ਤੋਂ ਵਹਿਤਰ ਸੇਵਾ ਹੈ ਸੋ ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਹਰੇਕ ਸਾਲ ਮਾਡਰਨ ਵੈਲੀ ਗਰੁੱਪ ਵੱਲੋਂ ਸਾਰੇ ਸਰਵਾਰ ਵੱਲੋਂ ਬਲੱਡ ਡੋਨੇਸ਼ਨ ਕੈਂਪ ਇੱਥੇ ਮਾਡਰਨ ਵੈਲੀ ਵਿਖੇ ਲਗਾਇਆ ਜਾਂਦਾ ਸੋ ਇਹ 14ਵਾਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਸੋ ਖੂਨਦਾਨ ਮਹਾਦਾਨ ਇੱਕ ਤਾਂ ਸਾਡੇ ਸਾਰੇ ਜਿਹੜੇ ਸ਼ਹੀਦ ਨੇ ਸਾਕਾਸਾਨ ਦੇ ਸ਼ਹੀਦ ਨੇ ਉਹ ਸਾਰੇ ਸ਼ਹੀਦਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਜਿੱਥੇ ਖੂਨਦਾਨ ਵੈਸੇ ਵੀ ਕਰਨਾ ਇੱਕ ਮਹਾਨ ਦਾਣਾ ਪਰ ਇਹ ਸ਼ਹੀਦੀ ਸਭਾ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਉਣਾ ਜਿਹੜਾ ਮੈਂ ਸਮਝਦਾ ਤੇ ਬੜਾ ਵੱਡਾ ਫਰੰਡਾ ਤੇ 14ਵਾਂ ਕੈਂਪ ਹੈ ਤੇ ਇਹਦੇ ਚ ਜਿਹੜੀ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਾਰੀ ਸੰਗਤ ਆਉਂਦੀ ਆ ਤੇ ਜਿਹੜੇ ਹਰ ਵਰਗ ਨੇ ਸਮੁੰਦਰੀ ਆ ਕੇ ਖੂਨਦਾਨ ਕਰਕੇ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਨਾ। ਦੋਨੋਂ ਦੇ ਇਧਰ ਵੀ ਸ਼ੌਰਮਾ ਖੂਨਦਾਨ ਕੈਂਪ ਜਿਹੜਾ ਅੱਜ ਮੋਡਰਨ ਵੈਲੀ ਉੱਤੇ ਲਗਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਸਾਰੀ ਸੰਗਤ ਨੇ ਬਾਤ ਚੜ ਕੇ ਖੂਨਦਾਨ ਕੀਤਾ ਹੈ। ਬਹੁਤ ਹੀ ਵਧੀਆ ਉਪਰਾਲਾ ਹੈ ਕਿਉਂਕਿ ਜਿਹੜਾ ਖੂਨਦਾਨ ਹੈ ਕਦੇ ਵੀ ਕਿਸੇ ਐਮਰਜੈਂਸੀ ਜਿਵੇਂ ਐਕਸੀਡੈਂਟ ਕਿਸੇ ਨੂੰ ਹੋਰ ਖੂਨ ਦੀ ਜਰੂਰਤ ਰਹਿੰਦੀ ਆ। ਇਸ ਦੇ ਲਈ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ। ਦੁਬਾਰਾ ਫਿਰ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾਵਾਹ ਦੇ ਕਿਤੇ ਕੰਤਨਬਾਬਾ ਜੋਰਾਗਰ ਸਿੰਘ ਕੰਤਨਬਾਬਾ ਫਤੋ ਸਿੰਘ ਤੇ ਬਾਬਾ ਗੁਰਮਤਾ ਗੁਰੂ ਕੋਲ ਦੀ ਸ਼ਹਾਦਤ ਜਿਹੜਾ ਇਹ 14ਵਾਂ ਫੁੰਦਰ ਕੈਂਪ ਲਾਇਆਗੇ ਸਾਡੇ ਮੌੜਨ ਪਰਿਵਾਰ ਪਰਿਵਾਰ ਵੱਲੋਂ ਇੱਕ ਛੋਟਾ ਜਿਹਾ ਪ੍ਰਾਰਲਾ ਕੀਤਾ ਜਾਂਦਾ ਹੈ ਵੀ ਜਿੰਨਾ ਵੱਧ ਤੋਂ ਅਸੀਂ ਕਮਦਾਨ ਕਰ ਸਕੀਏ ਲੋਕਾਂ ਨੂੰ ਅਵਾ ਅਰਜ਼ਾ ਕਰੀਏ ਸੀ ਇਹਨੂੰ ਲਗੇ ਹੋਰ ਕੀ ਕੀ ਬਰਤਨ ਇਸ ਵਾਰੀ ਪਹਿਲੀ ਵਾਰੀ ਆਪਣਾ ਮਨੋਰੋਗ ਤੇ ਨਸ਼ਾ ਛਡੋਲਾ ਲਾਇਆ ਇੱਕ ਫਿਜ਼ੀਓਥੈਰੇਪੀ ਦਾ ਲਾਇਆ ਫੋਫਰੀਡ ਆਇਆ ਲਾਇਆ ਇਸ ਵਾਰੀ ਕੈਲੀਰੀ ਨਵ ਆਇਆ ਤੇ ਅਸੀਂ ਕੋਸ਼ਿਸ਼ ਕਰਦੇ ਆਂ ਸੀ ਅੱਗੇ ਤੋਂ ਵੀ ਵਧੀਆ ਪ੍ਰਵਾਂਲਾ ਕਰਾਂਗੇ ਯਾਰੀ ਫਲਸੋ ਯਾਰੀ ਦੇ ਬੰਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਬਾਬਾ ਫਤੇਸ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਾਦ ਦੀ ਯਾਦ ਵਿੱਚ ਇਹ 14ਵਾਂ ਖੂਨਦਾਨ ਕੈਂਪ ਮਾਡਰਨ ਵੈਲੀ ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਲਗਾਇਆ ਗਿਆ ਹੈ ਇਸ ਖੂਨਦਾਨ ਕੈਂਪ ਦੇ ਵਿੱਚ ਪੀਜੀਆਈ ਬਗਤੀ ਦੀ ਟੀਮ ਬਲੱਡ ਕੱਤਰ ਕਰ ਲਈ ਆਈ ਆ ਇਸ ਤੋਂ ਇਲਾਵਾ ਆਮਰ ਹਸਪੀਟਲ ਤੇ ਸਿਵਲ ਹਸਪੀਟਲ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਬਹੁਤ ਸਾਰੇ ਡੋਨਰ ਵੀਰ ਹੋਮੋਮਾ ਕੇ ਇੱਥੇ ਪਹੁੰਚੇ ਹਨ ਇਹਨਾਂ ਤੋਂ ਇਲਾਵਾ ਹਲਕੇ ਦੀਆਂ ਕਾਫੀ ਉੱਗੀਆਂ ਸਰਕਾਰਜੋਗ ਸ਼ਖਸੀਅਤਾਂ ਜਿਵੇਂ ਕਿ ਸਾਡੇ ਹਲਕਾ ਐਮ.ਐਲ.ਏ. ਸਰਦਾਰ ਲਖਵੀਰ ਸਿੰਘ ਰਾਏ ਜੀ ਇਹਨਾਂ ਤੋਂ ਇਲਾਵਾ ਸਰਜੀਤ ਸਿੰਘ ਜੱਜ ਗੁਰਪ੍ਰੀਤ ਸਿੰਘ ਰਾਜੋਕਨ ਪੁਲਿਸ ਡਿਪਾਰਟਮੈਂਟ ਤੋਂ ਐਸ.ਪੀ. ਸਾਹਿਬ ਹਰਪਾਲ ਸਿੰਘ ਜੀ ਚੋਹਾਨ ਸਾਹਿਬ ਤੇ ਹੋਰ ਪੱਤਰਕਾਰ ਮੇਰੇ ਵੀਰ ਇੱਥੇ ਕਾਫੀ ਸਾਰੇ ਪਹੁੰਚੇ ਹਨ ਮਾਡਰਨ ਵੈਲੀ ਵੱਲੋਂ ਇਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਹੈ ਤੇ ਉਹਨਾਂ ਦਾ ਧੰਨਵਾਦ ਕਰਦਾ ਹੈ ਇਹ ਨਾਲ ਹੀ ਮੈਂ ਇਹ ਸਨੇਹਾ ਦੇਣਾ ਚਾਹੁੰਦਾ ਜੀ ਇਦਾਂ ਦੇ ਆਪਾਂ ਨੂੰ ਬਲੱਡ ਡੋਨੇਸ਼ਨ ਕੈਂਪ ਤੇ ਮੈਡੀਕਲ ਕੈਂਪ ਵੱਧ ਤੋਂ ਵੱਧ ਲਾ ਕੇ ਸੱਚੀ ਤੇ ਸੁੱਚੀ ਸਰਧਾਂਜਲੀ ਦੇਣੀ ਚਾਹੀਦੀ ਆ ਤੇ ਲੋਕ ਸੇਵਾ ਕਰਨੀ ਚਾਹੀਦੀ ਧੰਨਵਾਦ